ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਕੁਝ ਚੀਜ਼ਾਂ ਘਰੇ ਬਣਾਉਣੀਆਂ ਸਿੱਖੀਏ, ਜਿਹੜੀਆਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਤੇ ਆਪਾਂ ਨੂੰ ਘਰੇ ਵੀ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਬੂਰਾ ਖੰਡ ਤਿਆਰ ਕਰਾਂਗੇ। ਜਿਵੇਂ ਆਪਾਂ ਖੰਡ ਤੋਂ ਆਪਾਂ ਖੰਡ ਨੂੰ ਪੀਸ ਕੇ ਬਣਾਉਂਦੇ ਹਾਂ, ਕਈ ਚੀਜ਼ਾਂ ਵਿੱਚ ਆਪਾਂ ਪੀਸ ਕੇ ਨਹੀਂ ਪਾ ਸਕਦੇ, ਜਿਵੇਂ ਲੱਡੂਆਂ ਦੇ ਵਿੱਚ, ਪੰਜੀਰੀ ਦੇ ਵਿੱਚ, ਤੇ ਆਪਾਂ ਉਹਦੇ ਵਿੱਚ ਬੂਰਾ ਖੰਡ ਜਾਂ ਦੇਸੀ ਖੰਡ ਜੇ ਕਹਿੰਦੇ ਆ, ਉਹ ਬਣਾਉਣਾ ਪਾਉਂਦੇ ਆ, ਤੇ ਉਹਨੂੰ ਆਪਾਂ ਇਸ ਖੰਡ ਤੋਂ ਹੀ ਬਣਾਉਣਾ ਵਾ। ਪੀਸ ਕੇ ਤਾਂ ਥੋੜ੍ਹੀ ਜਿਹੀ ਉਹ ਲਿਕੁਇਡ ਜਿਹੀ ਹੋ ਜਾਂਦੀ ਆ ਜੇ ਆਪਾਂ ਕਿਸੇ ਵੀ ਚੀਜ਼ ਵਿੱਚ ਪਾਉਂਦੇ ਆ, ਤੇ ਜੇ ਆਪਾਂ ਲੱਡੂਆਂ ਵਿੱਚ ਬੂਰਾ ਖੰਡ ਜਾਂ ਪੰਜੀਰੀ 'ਚ ਪਾਈਏ ਤਾਂ ਉਹ ਬਹੁਤ ਸੋਹਣੀ ਇਕੱਲੇ ਇਕੱਲੇ ਖਿੜੇ ਖਿੜੇ ਬਣਦੇ ਆ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਬੂਰਾ ਖੰਡ ਬਣਾਵਾਂਗੇ ਘਰੇ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਚੀਜ਼ ਦੀ ਚਾਹੀਦੀ ਆ? ਅਸੀਂ ਆਹ ਚੀਨੀ ਲੈ ਲਈ ਆ ਜੀ ਢਾਈ ਸੌ ਗ੍ਰਾਮ ਕੱਪ ਮਿਣ ਕੇ, ਤੇ ਇੱਕ ਚਮਚਾ ਅਸੀਂ ਦੇਸੀ ਘਿਓ ਦਾ ਲਵਾਂਗੇ। ਜੇ ਤੁਹਾਡਾ ਫਰਾਈ ਪੈਨ ਨੌਨ ਸਟਿਕ ਹੈਗਾ ਤਾਂ ਤੁਹਾਨੂੰ ਦੇਸੀ ਘਿਓ ਦੀ ਲੋੜ ਨਹੀਂ। ਜੇ ਤੁਹਾਡਾ ਫਰਾਈ ਪੈਨ ਸਟੀਲ ਦਾ ਜਾਂ ਪਿੱਤਲ ਦਾ ਜਾਂ ਕਿਸੇ ਵੀ ਹੈਗਾ ਚੀਜ਼ ਦਾ, ਤੇ ਫਿਰ ਤੁਹਾਨੂੰ ਇੱਕ ਚਮਚਾ ਦੇਸੀ ਘਿਓ ਦੀ ਲੋੜ ਪੈਣੀ ਆ, ਤਾਂ ਕਿ ਉਹ ਥੱਲੇ ਨਾ ਲੱਗੇ। ਤੇ ਇਸ ਕੱਪ ਦਾ ਚੌਥਾ ਹਿੱਸਾ ਜਿੰਨੀ ਆਪਾਂ ਚੀਨੀ ਲੈਣੀ ਆ, ਉਹਦਾ ਚੌਥਾ ਹਿੱਸਾ ਆਪਾਂ ਪਾਣੀ ਲੈਣਾ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਤਿਆਰ ਕਰਾਂਗੇ। ਉਸ ਤੋਂ ਅੱਗੇ ਆਪਾਂ ਕਰਾਂਗੇ ਜੀ ਦੇਗੀ ਮਿਰਚ ਘਰੇ ਤਿਆਰ। ਕਸ਼ਮੀਰੀ ਲਾਲ ਮਿਰਚ ਲੈ ਲਈ ਜੀ ਅਸੀਂ। ਤੁਸੀਂ ਜਿਹੜੀ ਆਪਣੀ ਸਿੰਪਲ ਲਾਲ ਮਿਰਚ ਹੁੰਦੀ ਆ ਉਹ ਵੀ ਲੈ ਸਕਦੇ ਆ, ਜਾਂ ਤਿੱਖੀ ਮਿਰਚ ਦੇ ਨਾਲ ਤੁਸੀਂ ਰੰਗ ਬਣਾਉਣਾ ਤਾਂ ਤਿੱਖੀ ਮਿਰਚ ਨਾਲ ਵੀ ਬਣਾ ਸਕਦੇ ਆ, ਤੇ ਤੁਸੀਂ ਕਸ਼ਮੀਰੀ ਲਾਲ ਮਿਰਚ ਨਾਲ ਵੀ ਬਣਾ ਸਕਦੇ। ਜੇ ਤੁਸੀਂ ਘੱਟ ਤਿੱਖਾ ਖਾਣਾ ਤਾਂ ਕਸ਼ਮੀਰੀ ਲਾਲ ਮਿਰਚ ਨਾਲ ਬਣਾਇਓ, ਤੇ ਜੇ ਤੁਸੀਂ ਜ਼ਿਆਦਾ ਤਿੱਖਾ ਖਾਂਦੇ ਆ ਵੀ ਹਰ ਸਬਜ਼ੀ ਵਿੱਚ ਤੁਸੀਂ ਥੋੜ੍ਹਾ ਜਿਹਾ, ਤੇ ਆਪਾਂ ਰਤਨ ਜੋਤ ਦੇ ਨਾਲ ਬਣਾਉਣਾ, ਰਤਨਾ ਜੋਤ ਕਹਿੰਦੇ ਆ ਇਹਨੂੰ, ਉਹ ਆਪਾਂ ਆਮ ਰਤਨ ਜੋਤ ਵੀ ਕਹਿ ਦਿੰਦੇ ਆ। ਤੇ ਇਹਦੇ ਨਾਲ ਬਹੁਤ ਸੋਹਣਾ ਕਲਰ ਆਉਂਦਾ ਵਾ। ਇਹ ਜ਼ਿਆਦਾ ਕਰਕੇ ਕਸ਼ਮੀਰੀ ਤੇ ਪੰਜਾਬੀ ਡਿਸ਼ਾਂ ਦੇ ਵਿੱਚ ਤਾਂ ਆਮ ਤੌਰ 'ਤੇ ਢਾਬਿਆਂ ਵਿੱਚ ਤੇ ਸਾਰੇ ਵਿੱਚ ਵਰਤਦੇ, ਪਰ ਜਿੱਥੇ ਆਪਾਂ ਦੇਗੀ ਮਿਰਚ ਆਪਾਂ ਲੈ ਕੇ ਆਉਂਦੇ ਹਾਂ ਉਹਦੇ ਵਿੱਚ ਕਲਰ ਪਾਇਆ ਹੁੰਦਾ, ਰਤਨਾ ਜੋਤ ਘੱਟ ਪਾਈ ਹੁੰਦੀ ਆ ਤੇ ਕਲਰ ਜ਼ਿਆਦਾ ਪਾਇਆ ਹੁੰਦਾ। ਤੇ ਹਰ ਡਿਸ਼ ਨੂੰ ਬਣਾਉਣ ਵਾਸਤੇ ਆਪਾਂ ਇਹਨੂੰ ਵਰਤਦੇ ਹਾਂ ਕਿ ਉਹਦਾ ਕਲਰ ਸੋਹਣਾ ਆਵੇ, ਤੇ ਆਪਾਂ ਕਿਉਂ ਨਾ ਦੇਗੀ ਮਿਰਚ ਨੂੰ ਘਰੇ ਹੀ ਤਿਆਰ ਕਰੀਏ। ਲਓ ਜੀ, ਅਸੀਂ ਪਹਿਲਾਂ ਬੂਰਾ ਖੰਡ ਬਣਾਵਾਂਗੇ, ਫਿਰ ਅਸੀਂ ਦੇਗੀ ਮਿਰਚ ਬਣਾਵਾਂਗੇ ਘਰੇ, ਤੇ ਉਸ ਤੋਂ ਅੱਗੇ ਅਸੀਂ ਸਾਡੇ ਗੁਲਾਬ ਦੀਆਂ ਤਾਜ਼ੀਆਂ ਪੱਤੀਆਂ ਨੇ ਤੇ ਅਸੀਂ ਇਹਨਾਂ ਨੂੰ ਸੁਕਾਵਾਂਗੇ। ਇਹ ਤਿੰਨੇ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ ਜੀ ਵਾਰੀ ਵਾਰੀ ਕਰਕੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਬੂਰਾ ਖੰਡ ਬਣਾਉਣੇ ਆ, ਤਾਂ ਕਿ ਮਿਰਚਾਂ ਦਾ ਕੰਮ ਬਾਅਦ ਚ ਕਰਾਂਗੇ। ਲਓ ਜੀ, ਤੁਸੀਂ ਇੱਕ ਫਰਾਈ ਪੈਨ ਲੈ ਲਓ, ਭਾਰੇ ਤਲੇ ਦਾ ਲਿਓ ਥੋੜ੍ਹਾ ਜਿਹਾ ਫਰਾਈ ਪੈਨ। ਇੱਕ ਫਰਾਈ ਪੈਨ ਲੈ ਲਓ ਤੇ ਗੈਸ ਨੂੰ ਔਨ ਕਰ ਦਿਓ, ਤੇ ਤੁਸੀਂ ਸਿਮ ਤੇ ਬਣਾਉਣਾ ਇਹ, ਮਤਲਬ ਹਾਈ ਤੇ ਨਹੀਂ ਕਰਨਾਗਾ। ਤੇ ਆਪਾਂ ਜਿਹੜੀ ਆਹ ਇੱਕ ਕੱਪ ਚੀਨੀ ਲਈ ਆ ਢਾਈ ਸੌ ਗ੍ਰਾਮ, ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਇੱਕ ਕੱਪ ਚੀਨੀ ਪਾ ਦਿੰਦੇ ਆ ਤੇ ਕੱਪ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਪਾਣੀ ਪਾਉਣਾ। ਲਓ ਜੀ, ਕੱਪ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਪਾਣੀ ਪਾ ਲਿਆ ਤੇ ਆਪਾਂ ਇਹਨੂੰ ਮੈਲਟ ਕਰਦੇ ਆ ਜੀ। ਇਹਦੇ ਤੇ ਧਿਆਨ ਪੂਰਾ ਕੇਂਦਰਿਤ ਕਰਨਾ ਤਾਂ ਕਿ ਮਾੜੀ ਜਿਹੀ ਵੀ ਆਪਣੀ ਨਿਗਾਹ ਹਟੀ ਤੇ ਉਸੇ ਟਾਈਮ ਹੀ ਇਹਦਾ ਕਈ ਵਾਰੀ ਜੁੜ ਵਗੈਰਾ ਜਾਂਦੀ ਆ ਜਾਂ ਕੁਛ ਵੀ ਅੰਦਰੋਂ ਸੜ ਜਾਂਦੀ ਆ, ਤੇ ਇਸ ਕਰਕੇ ਤੁਸੀਂ ਨਾਲ ਦੀ ਨਾਲ ਹੀ ਚਲਾਉਂਦੇ ਰਹਿਣਾ ਜਦੋਂ ਆਪਾਂ ਇਹਨੂੰ ਮੈਲਟ ਕਰਨਾ ਵਾ। ਇਹ ਪੰਜ ਮਿੰਟ ਦਾ ਪ੍ਰੋਸੈਸ ਆ ਸਾਰਾ ਜੀ। ਪੰਜਾਂ ਮਿੰਟਾਂ ਵਿੱਚ ਆਪਣੀ ਘਰੇ ਬੂਰਾ ਖੰਡ ਬਣ ਕੇ ਤਿਆਰ ਹੋ ਜਾਂਦੀ ਆ। ਚੀਨੀ ਤੋਂ ਕਈ ਵਾਰੀ ਆਪਣੇ ਕੋਲੇ ਬੂਰਾ ਖੰਡ ਨਹੀਂ ਹੁੰਦੀ ਤੇ ਆਪਾਂ ਘੋਲ ਕਰ ਜਾਂਦੇ ਹਾਂ ਕਿ ਬੂਰਾ ਖੰਡ ਲਿਆਵਾਂਗੇ ਤਾਂ ਫਿਰ ਹੀ ਆਪਾਂ ਕੋਈ ਲੱਡੂ ਵਗੈਰਾ ਜਾਂ ਪੰਜੀਰੀ ਬਣਾਵਾਂਗੇ, ਤਾਂ ਇਸ ਕਰਕੇ ਤੁਸੀਂ ਘਰੇ ਹੀ ਬਣਾ ਲਓ, ਪੰਜ ਮਿੰਟ ਲੱਗਦੇ ਆ। ਜਦੋਂ ਇਹ ਆਪਣੀ ਚੀਨੀ ਘੁਲ ਜਾਂਦੀ ਆ ਤੇ ਉਹਨੂੰ ਬਬਲ ਵਗੈਰਾ ਆਉਣ ਲੱਗ ਜਾਂਦੇ ਆ ਤੇ ਆਪਣੇ ਫਰਾਈ ਪੈਨ ਵਿੱਚ ਥੱਲੇ ਨਾ ਲੱਗੇ, ਤੇ ਇਸ ਕਰਕੇ ਫਿਰ ਆਪਾਂ ਇੱਕ ਚਮਚਾ ਇਹ 'ਚ ਦੇਸੀ ਘਿਓ ਦਾ ਪਾ ਲੈਣਾ, ਕਿਉਂਕਿ ਜਦੋਂ ਆਪਾਂ ਲੱਡੂਆਂ ਵਿੱਚ ਵੀ ਤੇ ਪੰਜੀਰੀ ਵਿੱਚ ਵੀ ਘਿਓ ਪਾਵਾਂਗੇ ਤੇ ਇੱਕ ਚਮਚਾ ਆਪਣਾ ਉਹਦੇ ਵਿੱਚ ਹੋਰ ਚਲਿਆ ਜਾਣਾ ਵਾ। ਲਓ ਜੀ, ਆਪਾਂ ਇੱਕ ਚਮਚਾ ਦੇਸੀ ਘਿਓ ਦਾ ਇਹਦੇ ਵਿੱਚ ਪਾ ਲਿਆ। ਪਾ ਕੇ ਤੇ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦਿਓ ਤੇ ਬਸ ਇਹਨੂੰ ਹਿਲਾਉਣਾ ਹੀ ਆ। ਲਓ ਜੀ, ਆਪਾਂ ਇਹਨੂੰ ਗੈਸ ਤੋਂ ਉਤਾਰ ਲਿਆ ਤਾਂ ਕਿਤੇ ਗੈਸ ਸਾਡਾ ਥੋੜ੍ਹਾ ਜਿਹਾ ਗਰਮ ਸੀ ਤੇ ਆਪਾਂ ਇਹਨੂੰ ਹਿਲਾਉਂਦੇ ਹੋਏ ਠੰਡਾ ਕਰਨਾ। ਜਿਵੇਂ ਜਿਵੇਂ ਇਹ ਠੰਡਾ ਹੋਊਗਾ ਉਵੇਂ ਉਵੇਂ ਇਹਨੇ ਖੰਡ ਬਣ ਜਾਣਾ। ਇਹਨੂੰ ਪੰਜ ਮਿੰਟ ਠੰਡਾ ਹੋਣ ਨੂੰ ਲੱਗ ਜਾਣੇ ਆ, ਬਸ ਠੰਡਾ ਹੋਣ ਨੂੰ ਹੀ ਟਾਈਮ ਲੱਗਦਾ ਵਾ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਆਪਣੀ ਬੂਰਾ ਖੰਡ ਬਣੀ ਹੋਈ। ਦੇਖੋ, ਇਹ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਆ। ਬਸ ਇਹਨੂੰ ਹਿਲਾਈ ਜਾਣਾ ਤੁਸੀਂ, ਬਿਲਕੁਲ ਨਹੀਂ ਕਰਨਾ ਤਾਂ ਕਿ ਇਹਦੇ 'ਚ ਗੁਠਲੀਆਂ ਵਗੈਰਾ ਨਾ ਪੈਣ। ਜੇ ਗੁਠਲੀਆਂ ਵਗੈਰਾ ਪੈ ਵੀ ਜਾਣ ਤਾਂ ਇਹਨੂੰ ਤੁਸੀਂ ਗ੍ਰਾਈਂਡ ਕਰ ਸਕਦੇ ਆ। ਆਪਾਂ ਹਿਲਾ ਹਿਲਾ ਕੇ ਇਹਨੂੰ ਠੰਡਾ ਕਰਨਾ ਤਾਂ ਕਿ ਆਪਣੇ ਫਰਾਈ ਪੈਨ ਦੇ ਨਾਲ ਵੀ ਨਾ ਚਿਪਕੇ ਤੇ ਆਪਣੀ ਬੂਰਾ ਖੰਡ ਵੀ ਦਾਣੇਦਾਰ ਬਣ ਜਾਵੇ। ਦੇਸੀ ਖੰਡ, ਬੂਰਾ ਖੰਡ, ਕਈ ਕੋਈ ਦੇਸੀ ਖੰਡ ਕਹਿੰਦਾ, ਕੋਈ ਬੂਰਾ ਖੰਡ ਕਹਿੰਦਾ। ਜੀ ਹੌਲੀ ਹੌਲੀ ਇਹਨੇ ਇੱਦਾਂ ਗਾੜ੍ਹੀ ਪਹਿਲਾਂ ਪ੍ਰਸ਼ਾਦ ਦੇ ਤੌਰ 'ਤੇ ਬਣ ਜਾਣੀ ਆ। ਦਿਖਾਉਂਦੇ ਆ ਜੀ ਨਾਲ ਨਾਲ। ਇੱਦਾਂ ਹੌਲੀ ਹੌਲੀ ਠੰਡੀ ਹੁੰਦੀ ਹੁੰਦੀ ਇਹ ਇਕੱਲਾ ਇਕੱਲਾ ਹੋ ਜਾਣਾ। ਨਾਲ ਦੀ ਨਾਲ ਹੀ ਫਰਾਈ ਪੈਨ ਦੇ ਨਾਲ ਲਾਹੀ ਜਾਓ ਤਾਂ ਕਿ ਇਹ ਚਿਪਕੇ ਨਾ।
ਪਰ ਇਹਨੂੰ ਇੱਦਾਂ ਮੈਂ ਕਰ ਕਰਕੇ ਅੱਛੀ ਨਾਲ ਫੇਰ ਹਿਲਾਏ ਤਾਂ ਕਿ ਆਪਾਂ ਨੂੰ ਛਾਨਣ ਦੀ ਲੋੜ ਵੀ ਨਾ ਪਵੇ। ਇਕੱਲੀ ਇਕੱਲੀ ਹੋ ਜਾਂਦੀ, ਸੂਜੀ ਵਾਂਗੂ ਬਣ ਜਾਂਦੀ ਹੈ ਇਹ ਬਿਲਕੁਲ, ਜਿਵੇਂ ਆਪਣੀ ਬੂਰਾ ਖੰਡ ਸਰਕਦੀ ਸਰਕਦੀ ਹੁੰਦੀ ਆ, ਉਹ ਚੀਜ਼ ਬਣ ਜਾਣਾ ਹੈ। ਜਦੋਂ ਇਹਨੂੰ ਹੱਥ ਲੱਗਣ ਯੋਗ ਹੋ ਜੇ, ਫਿਰ ਤੁਸੀਂ ਹੱਥ ਨਾਲ ਵੀ ਇਹਨੂੰ ਕਰ ਸਕਦੇ ਆ। ਹਾਂਜੀ, ਆਪਣੀ ਆਹ ਦੇਖੋ ਹੌਲੀ ਹੌਲੀ ਬਣੀ ਜਾਂਦੀ ਆ। ਹੁਣ ਇਹ ਬਿਲਕੁਲ ਠੰਡੀ ਹੋ ਚੱਲੀ ਆ। ਆਪਣੀ ਬੂਰਾ ਖੰਡ ਬਣ ਕੇ ਤਿਆਰ ਹੋ ਗਈ ਆ। ਇਹਨੂੰ ਤੁਸੀਂ ਹੱਥ ਦੇ ਨਾਲ ਵੀ ਇੱਦਾਂ ਜੀ, ਕੋਈ ਡਲੀ ਨਹੀਂ ਗੀ ਇਹਦੇ ਵਿੱਚ, ਕਿਉਂਕਿ ਮੈਂ ਨਾਲ ਦੀ ਨਾਲ ਹਿਲਾਉਂਦੀ ਰਹੀ। ਜੇ ਤੁਸੀਂ ਨਾਲ ਦੀ ਨਾਲ ਹਿਲਾਉਂਦੇ ਰਹੋਗੇ ਤਾਂ ਕੋਈ ਡਲੀ ਵਗੈਰਾ ਨਹੀਂ ਪੈਣੀਗੀ। ਜੇ ਤੁਸੀਂ ਥੋੜ੍ਹਾ ਜਿਹਾ ਬਹੁਤਾ ਕਈ ਵਾਰੀ ਆਪਾਂ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਫਿਰ ਇਹਨੂੰ ਇਹ ਡਲੀਆਂ ਵਗੈਰਾ ਪੈ ਜਾਂਦੀਆਂ, ਪਰ ਉਹ ਛੇਤੀ ਟੁੱਟ ਜਾਂਦੀਆਂ ਨੇ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਲਓ ਜੀ, ਇਹਨੂੰ ਆਪਾਂ ਜੇ ਤੁਸੀਂ ਛਾਨਣਾ ਤਾਂ ਛਾਣ ਵੀ ਸਕਦੇ ਆ, ਤੇ ਜੇ ਤੁਸੀਂ ਉੱਦਾਂ ਹੀ ਰੱਖਣਾ ਤਾਂ ਉੱਦਾਂ ਵੀ ਰੱਖ ਸਕਦੇ ਆ। ਅਸੀਂ ਥੋੜ੍ਹੇ ਛਾਣ ਕੇ ਰੱਖ ਦਿੰਦੇ ਆ, ਜੇ ਕੋਈ ਡਲੀ ਹੋਈ ਤਾਂ ਹੱਥ ਨਾਲ ਇਸ ਲਈ। ਲਓ ਜੀ, ਆਹ ਛਾਣਨੀ ਲੈ ਲਿਓ, ਮੋਟੀ ਛਾਣਨੀ ਲੈ ਲੈਣੀ ਆ। ਛਾਣਨ ਦੇ ਨਾਲ ਮਾੜੀ ਮੋਟੀ ਜੇ ਕੋਈ ਡਲੀ ਹੁੰਦੀ ਆ ਤੇ ਨਾਲ ਦੇ ਨਾਲ ਹੀ ਤੁਸੀਂ ਜਦੋਂ ਮਾੜੀ ਜਿਹੀ ਕੋਸੀ ਹੁੰਦੀ ਆ ਉਦੋਂ ਹੀ ਛਾਣ ਲਓ ਚਾਹੇ, ਕਿਉਂਕਿ ਜਦੋਂ ਆਪਾਂ ਬਣਾਉਣੇ ਹੀ ਆ ਤੇ ਸਾਰੀਆਂ ਡਲੀਆਂ ਉੱਦਾਂ ਹੀ ਹੱਥ ਨਾਲ ਹੀ ਫਿਸ ਜਾਣਗੀਆਂ ਇਹ। ਜਦੋਂ ਆਪਾਂ ਬੂਰਾ ਖੰਡ ਨੂੰ ਛਾਣਦੇ ਹੁੰਦੇ ਹਾਂ ਤੇ ਇੰਨੀਆਂ ਕੁ ਡਲੀਆਂ ਨਿਕਲਦੀਆਂ ਹੁੰਦੀਆਂ, ਉਨੀਆਂ ਕੁ ਆਪਣੀਆਂ ਨਿਕਲੀਆਂ ਨੇ। ਲਓ ਜੀ, ਆਪਣੀ ਬੂਰਾ ਖੰਡ ਬਣ ਕੇ ਤਿਆਰ ਹੋ ਗਈ ਆ ਤੇ ਹੁਣ ਅੱਗੇ ਤੁਹਾਨੂੰ ਦੇਗੀ ਮਿਰਚ ਤਿਆਰ ਕਰਕੇ ਦਿਖਾਉਂਦੇ ਆ। ਦੇਗੀ ਮਿਰਚ ਤਿਆਰ ਕਰਦੇ ਆ। ਆਪਣੀ ਬੂਰਾ ਖੰਡ ਤਿਆਰ ਹੋ ਗਈ ਆ। ਉਹਦੇ ਵਾਸਤੇ ਅਸੀਂ ਆਹ ਕਸ਼ਮੀਰੀ ਲਾਲ ਮਿਰਚਾਂ ਲਈਆਂ ਨੇ ਤੇ ਰਤਨਜੋਤ ਲਈ ਆ। ਰਤਨਜੋਤ ਮਤਲਬ ਕਿ ਇਹ ਇੱਕ ਤਰ੍ਹਾਂ ਦੇ ਨਾ ਮਤਲਬ ਕਿ ਪਤਲੇ ਪਤਲੇ ਸੱਕ ਜਿਹੇ ਹੁੰਦੇ ਆ ਤੇ ਇਹ ਕਲਰ ਬਹੁਤ ਸੋਹਣਾ ਦਿੰਦੇ ਆ ਤੇ ਇਹ ਸਕਿਨ ਵਾਸਤੇ ਵੀ ਬਹੁਤ ਵਧੀਆ ਵਾ। ਜੇ ਤੁਸੀਂ ਹਰ ਸਬਜ਼ੀ ਵਿੱਚ ਪਾ ਕੇ ਵੀ ਵਰਤਦੇ ਆ ਨਾ ਤੇ ਆਪਾਂ ਨੂੰ ਕੋਈ ਇਹਦਾ ਸਾਈਡ ਇਫੈਕਟ ਨਹੀਂ ਗਾ। ਇਹ ਆਪਣੀ ਸਕਿਨ ਨੂੰ ਬਹੁਤ ਸੋਹਣਾ ਮਤਲਬ ਕਿ ਬਣਾਉਂਦੀ ਆ ਤੇ ਫੇਸ ਵਗੈਰਾ ਤੇ ਵੀ ਗਲੋ ਵਗੈਰਾ ਆਉਂਦਾ ਵਾ। ਇਹਦੇ ਫੇਸ ਪੈਕ ਵੀ ਬਣਦੇ ਆ, ਮਤਲਬ ਕਿ ਫੇਸ ਪੈਕ ਵਿੱਚ ਵੀ ਇਹ ਵਰਤੀ ਜਾਂਦੀ ਆ ਸਕਿਨ ਦੀ ਕਲੀਨਿੰਗ ਵਾਸਤੇ। ਲਓ ਜੀ, ਆਪਾਂ ਤੁਸੀਂ ਜੇ ਘੱਟ ਮਿਰਚ ਵਾਲੀ ਬਣਾਉਣੀ ਆ, ਜਿੱਦਾਂ ਆਪਾਂ ਦੇਗੀ ਮਿਰਚ ਲੈ ਕੇ ਆਉਣੇ ਹੁੰਦੇ ਆ, ਤਾਂ ਤੁਸੀਂ ਕਸ਼ਮੀਰੀ ਲਾਲ ਮਿਰਚ ਲੈ ਕੇ ਆਇਓ। ਤੇ ਜੇ ਤੁਸੀਂ ਮਤਲਬ ਕਿ ਕਸ਼ਮੀਰੀ ਲਾਲ ਮਿਰਚ ਇੱਦਾਂ ਦੀ ਹੁੰਦੀ ਆ ਜੀ, ਇਹਦਾ ਕਲਰ ਕਾਫੀ ਡਾਰਕ ਹੁੰਦਾ ਵਾ। ਤੇ ਜਿਹੜੀ ਆਪਾਂ ਆਮ ਘਰੇ ਮਿਰਚ ਆਪਾਂ ਸੁਕਾਉਂਦੇ ਆ ਜਾਂ ਸੁੱਕੀ ਸੁਕਾਈ ਲੈ ਕੇ ਆਉਂਦੇ ਆ ਤੇ ਉਹ ਵੀ ਤੁਸੀਂ ਵਰਤ ਸਕਦੇ ਆ। ਤੇ ਤੁਸੀਂ ਰਤਨਜੋਤ ਨੂੰ ਜੇ ਸਬਜ਼ੀ ਬਣਾਉਣ ਦੇ ਟਾਈਮ ਤੇ ਥੋੜ੍ਹੀ ਜਿਹੀ ਮਤਲਬ ਕਿ ਇੱਕ ਜਿਹਦਾ ਇਹ ਇੰਨਾ ਕੁ ਪੀਸ ਤੁਸੀਂ ਘਿਓ ਦੇ ਵਿੱਚ ਪਹਿਲਾਂ ਜਦੋਂ ਆਪਾਂ ਸਟਾਰਟ ਵਿੱਚ ਘਿਓ ਜਾਂ ਤੇਲ ਪਾਉਂਦੇ ਆ ਉਹ ਪਾ ਲਓ ਤੇ ਤਾਂ ਵੀ ਤੁਹਾਡਾ ਸਬਜ਼ੀ ਦਾ ਕਲਰ ਬਹੁਤ ਸੋਹਣਾ ਆ ਜਾਂਦਾ ਵਾ।
ਤੇ ਤੁਸੀਂ ਇਹਨੂੰ ਕੱਲੀ ਰਤਨ ਜੋਤ ਨੂੰ ਕੱਲੀ ਨੂੰ ਪੀਸ ਕੇ ਨਾ ਰੱਖਿਓ, ਤਾਂ ਕਿ ਜਿੱਦਾਂ ਆਪਣਾ ਗਰਮ ਮਸਾਲਾ ਵਗੈਰਾ ਜਾਂ ਕੋਈ ਵੀ ਚੀਜ਼ ਪੀਸ ਕੇ ਰੱਖਦੇ ਤਾਂ ਉਹਦੀ ਖੁਸ਼ਬੂ ਵਗੈਰਾ ਮਰ ਜਾਂਦੀ ਹੈ, ਤੇ ਇਦਾਂ ਹੀ ਰਤਨ ਜੋਤ ਜਦੋਂ ਆਪਾਂ ਪੀਸ ਕੇ ਰੱਖ ਲੈਂਦੇ ਹਾਂ ਤੇ ਇਹਦਾ ਓਨਾ ਕਲਰ ਨਹੀਂ ਆਉਂਦਾ ਗਾ। ਤੁਸੀਂ ਤਾਜ਼ਾ ਹੀ ਮਿਲ ਕੇ ਤੁਸੀਂ ਇਹਨੂੰ ਬਣਾ ਕੇ ਪਾਇਓ, ਜਿੱਦਾਂ ਤੁਸੀਂ ਇਹਨੂੰ ਸਾਬਤੀ ਪਾ ਲਓ ਤੇ ਜਾਂ ਤੁਸੀਂ ਦੇਗੀ ਮਿਰਚ ਦੇ ਨਾਲ ਮਿਕਸ ਕਰਕੇ ਬਣਾਇਓ। ਦੇਗੀ ਮਿਰਚ ਦੇ ਨਾਲ ਇਹਦਾ ਕਲਰ ਫਿਰ ਵੀ ਸਹੀ ਰਹਿੰਦਾ ਵਾ। ਜਦੋਂ ਅਸੀਂ ਦੇਗੀ ਮਿਰਚ ਦੇ ਨਾਲ ਪੀਸ ਕੇ ਰੱਖਦੇ ਹਾਂ ਤੇ ਤੁਸੀਂ ਕੱਲੀ ਰਤਨ ਜੋਤ ਨੂੰ ਕੱਲੀ ਨੂੰ ਪੀਸਿਓ ਨਾ ਪੀਸਿਓ। ਲਓ ਜੀ, ਆਪਾਂ ਜੇ ਤਾਂ ਤੁਹਾਡੇ ਕੋਲ ਬਾਹਰ ਧੁੱਪ ਹੈਗੀ ਆ ਤਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਧੁੱਪ ਲਵਾ ਦਿਓ ਅੱਧਾ ਪੌਣਾ ਘੰਟਾ ਤੇ ਉਸ ਤੋਂ ਬਾਅਦ ਪੀਸਿਓ। ਜੇ ਤੁਹਾਡੇ ਕੋਲ ਧੁੱਪ ਨਹੀਂ ਹੈਗੀ ਤਾਂ ਤੁਸੀਂ ਫਰਾਈ ਪੈਨ ਵਿੱਚ ਇਹਨੂੰ ਡਰਾਈ ਰੋਸਟ ਕਰ ਸਕਦੇ ਆ। ਲਓ ਜੀ, ਅਸੀਂ ਡਰਾਈ ਰੋਸਟ ਕਰਦੇ, ਸਾਡੇ ਕੋਲ ਹੁਣ ਨਹੀਂ ਧੁੱਪ ਹੈਗੀ। ਸਭ ਤੋਂ ਪਹਿਲਾਂ ਆਪਾਂ ਕਸ਼ਮੀਰੀ ਲਾਲ ਮਿਰਚ ਦੇ ਨਾਲ ਬਣਾਉਣੇ ਆ ਜੀ। ਆਹ ਅਸੀਂ ਕਸ਼ਮੀਰੀ ਲਾਲ ਮਿਰਚ ਲੈ ਲਈ ਆ। ਤੁਸੀਂ ਮਤਲਬ ਕਿ ਜਿੰਨੀ ਕਸ਼ਮੀਰੀ ਲਾਲ ਮਿਰਚ ਲਈ ਆ, ਉਹਦਾ ਚੌਥਾ ਹਿੱਸਾ ਤੁਸੀਂ ਰਤਨਜੋਤ ਲੈਣੀ ਆ। ਮਤਲਬ ਕਿ ਫਲਾਵਟ ਵਿੱਚ ਕਾਫੀ ਹੁੰਦੀ ਆ ਤੇ ਕਸ਼ਮੀਰੀ ਲਾਲ ਮਿਰਚ ਵੀ ਹਲਕੀ ਹੁੰਦੀ ਆ, ਮਤਲਬ ਕਿ ਜਦੋਂ ਮਿਰਚਾਂ ਆਪਣੀਆਂ ਕਾਫੀ ਹਲਕੀਆਂ ਹੁੰਦੀਆਂ ਨੇ ਤੇ ਤੁਸੀਂ ਜਿੱਦਾਂ ਇਹ ਵੀ ਬਹੁਤ ਹਲਕੀ ਹੁੰਦੀ ਆ, ਰਤਨਜੋਤ ਵੀ ਬਹੁਤ ਹਲਕੀ ਹੁੰਦੀ ਆ। ਤੇ ਜਿੰਨੀਆਂ ਤੁਸੀਂ ਲਾਲ ਮਿਰਚਾਂ ਲਈਆਂ ਨੇ, ਕਸ਼ਮੀਰੀ ਲਾਲ ਮਿਰਚ ਲਈ ਆ ਤੇ ਜਾਂ ਤੁਸੀਂ ਆਪਣੀ ਜਿਹੜੀ ਤਿੱਖੀ ਮਿਰਚ ਲਈ ਆ, ਉਹਦਾ ਚੌਥਾ ਹਿੱਸਾ ਤੁਸੀਂ ਰਤਨਜੋਤ ਲੈਣੀ। ਲਓ ਜੀ, ਆਪਾਂ ਫਰਾਈ ਪੈਨ ਰੱਖ ਲਿਆ ਤੇ ਤੋੜ ਕੇ ਆਪਾਂ ਮਿਰਚਾਂ ਨੂੰ ਪਹਿਲਾਂ ਕਸ਼ਮੀਰੀ ਲਾਲ ਮਿਰਚਾਂ ਨੂੰ ਆਪਾਂ ਡਰਾਈ ਰੋਸਟ ਕਰਦੇ ਆ ਤਾਂ ਕਿ ਆਪਣੇ ਚੰਗੀ ਤਰ੍ਹਾਂ ਫਾਈਨ ਪਾਊਡਰ ਬਣ ਜਾਵੇ। ਤੁਸੀਂ ਜੇ ਫਾਈਨ ਪਾਊਡਰ ਨਹੀਂ ਵੀ ਬਣਾਉਣਾ ਤਾਂ ਤੁਸੀਂ ਦਰਦਰਾ ਵੀ ਰੱਖਣਾ ਤਾਂ ਉਹ ਵੀ ਰੱਖ ਸਕਦੇ ਹੋ। ਲਓ ਜੀ, ਅਸੀਂ ਮਿਰਚਾਂ ਤੋੜ ਕੇ ਪਾ ਲਈਆਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚਾਂ, ਤੇ ਅਸੀਂ ਥੋੜ੍ਹੀਆਂ ਰੋਸਟ ਕਰਨ ਲੱਗੇ ਹਾਂ। ਜੀ, ਅਸੀਂ ਮਿਰਚਾਂ ਡਰਾਈ ਰੋਸਟ ਕਰ ਲਈਆਂ। ਜਦੋਂ ਤੁਸੀਂ ਡਰਾਈ ਰੋਸਟ ਕਰਨੀਆਂ ਜਾਂ ਮਿਰਚਾਂ ਕੁੱਟਣੀਆਂ ਤਾਂ ਮਾਸਕ ਜ਼ਰੂਰ ਪਾ ਲਿਓ, ਕਿਉਂਕਿ ਕਈਆਂ ਨੂੰ ਇਹ ਬਹੁਤ ਜ਼ਿਆਦਾ ਚੜ੍ਹਦੀਆਂ ਨੇ। ਤੇ ਜੇ ਤਾਂ ਤੁਸੀਂ ਮਾਮ ਜਸਤੇ ਵਿੱਚ ਕੁੱਟਣੀ ਆ ਫਿਰ ਤਾਂ ਚਾਹੇ ਚਮਚਾ ਕੁ ਤੇਲ ਦਾ ਪਾ ਕੇ ਕੁੱਟ ਲਿਓ, ਤੇ ਜੇ ਤੁਸੀਂ ਮਿਕਸੀ 'ਚ ਕੁੱਟਣੀ ਆ ਤਾਂ ਉੱਦਾਂ ਵੀ ਕੁੱਟ ਸਕਦੇ ਆ, ਕਿਉਂਕਿ ਤੇਲ ਦੇ ਨਾਲ ਥੋੜ੍ਹੀਆਂ ਸੌਖੀਆਂ ਕੁੱਟੀਆਂ ਜਾਂਦੀਆਂ ਨੇ ਮਿਰਚਾਂ। ਲਓ ਜੀ, ਪਹਿਲਾਂ ਆਪਾਂ ਕਸ਼ਮੀਰੀ ਲਾਲ ਮਿਰਚਾਂ ਲੈਂਦੇ ਹਾਂ, ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣੇ ਕਿੱਦਾਂ ਦੇ ਬਣੇ ਆ ਦੋਨੇ ਮਿਰਚਾਂ। ਅਸੀਂ ਦੋਨੇ ਨਾਲ ਹੀ ਤਿਆਰ ਕਰਨ ਲੱਗੇ ਹਾਂ। ਜੇ ਆਪਾਂ ਥੋੜ੍ਹੀ ਥੋੜ੍ਹੀ ਪਾ ਕੇ ਥੋੜ੍ਹੀ ਜਿਹੀ ਮਿਰਚ ਪਾ ਲਾਂਗੇ ਤੇ ਥੋੜ੍ਹੀ ਜਿਹੀ ਰਤਨਜੋਤ ਨੂੰ ਰੋਸਟ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਤੇ ਬਹੁਤ ਪਤਲੇ ਸੱਕ ਨੇ ਤੇ ਇਹ ਤਾਂ ਮਿੰਟਾਂ ਦੇ ਵਿੱਚ ਰੋਸਟ ਹੋ ਜਾਂਦੀ ਹੈ। ਇਹ ਕਿਸੇ ਮਤਲਬ ਕਿ ਟਰੀ ਦਰਖਤ ਦੀ ਨਾ ਜੜ ਹੁੰਦੀ ਆ। ਤੁਸੀਂ ਦੇਖੋ, ਉੱਪਰਲੇ ਪਾਸੇ ਇਹਦੇ ਲਹਿ ਜਾਂਦਾ ਤੇ ਵਿਚਲੇ ਪਾਸੇ ਇਹ ਇੱਦਾਂ ਲੱਕੜ ਹੁੰਦੀ ਆ, ਇੱਦਾਂ ਇਹਦੇ ਆ ਬਣੀ ਹੋਈ ਆ ਤੇ ਉੱਪਰਲੇ ਉੱਪਰਲੇ ਪਾਸੇ ਜਿਹੜੇ ਇਹਦੇ ਹੁੰਦੇ ਆ ਨਾ, ਇਹਨੂੰ ਵਰਤ ਲੈਂਦੇ ਆ, ਜਿਹੜੇ ਇਹਦੇ ਛਿਲਕੇ ਹੁੰਦੇ ਆ ਤੇ ਬਹੁਤ ਨਰਮ ਹੁੰਦੇ ਆ।
ਲਓ ਜੀ ਆਪਾਂ ਲਓ ਜੀ ਆਪਣੀ ਦੇਗੀ ਮਿਰਚ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਰਤਨਜੋਤ ਪਾ ਕੇ ਕਸ਼ਮੀਰੀ ਲਾਲ ਮਿਰਚ ਨੂੰ ਘਰੇ ਹੀ ਦੇਗੀ ਮਿਰਚ ਤਿਆਰ ਕੀਤੀ ਆ। ਆਹ ਅਸੀਂ ਕਸ਼ਮੀਰੀ ਲਾਲ ਮਿਰਚ ਪਾ ਕੇ ਤਿਆਰ ਕੀਤੀ ਆ ਤੇ ਆਹ ਅਸੀਂ ਆਮ ਜਿਹੜੀ ਆਪਣੀ ਨਾਰਮਲ ਮਿਰਚ ਹੁੰਦੀ ਆ, ਆਪਾਂ ਘਰੇ ਆਮ ਸੁਕਾਉਂਦੇ ਆ, ਤੇ ਉਹ ਮਿਰਚ ਪਾ ਕੇ ਤਿਆਰ ਕੀਤੀ ਆ। ਆਹ ਹੈਗਾ ਜੀ ਰਤਨਜੋਤ। ਜੋ ਤੁਸੀਂ ਮਿਲ ਕੇ ਇਹਦੇ ਵਿੱਚ ਤੇਲ ਦੇ ਵਿੱਚ ਪਾਉਂਗੇ ਤਾਂ ਇਹਨੇ ਬਹੁਤ ਸੋਹਣਾ ਕਲਰ ਦੇ ਦੇਣਾ। ਲਓ ਜੀ, ਉਸ ਤੋਂ ਅੱਗੇ ਆਪਾਂ ਗੁਲਾਬ ਦੇ ਫੁੱਲ ਆ ਹੁਣ ਸਾਡੇ ਕੋਲੇ, ਅਸੀਂ ਉਹ ਵੀ ਸੁਕਾ ਲਈਏ ਜੀ। ਆਹ ਗੁਲਾਬ ਦੀਆਂ ਫੁੱਲ ਨੇ ਸਾਡੇ ਕੋਲ ਤਾਜ਼ੇ। ਇੱਕ ਕਾਟਨ ਦਾ ਕੱਪੜਾ ਲੈ ਲਓ। ਜੇ ਤਾਂ ਤੁਸੀਂ ਮਿਲ ਕੇ ਇਹਦੀ ਰੂਹ ਅਫਜ਼ਾ ਬਣਾਉਣਾ, ਗੁਲਕੰਦ ਬਣਾਉਣੀ ਆ, ਚਟਨੀ ਬਣਾਉਣੀ ਆ ਤੇ ਤਾਜ਼ਾ ਵਰਤਣਾ, ਫਿਰ ਤੁਸੀਂ ਇਹਨੂੰ ਧੋ ਕੇ ਵਰਤਿਓ। ਤੇ ਜੇ ਤੁਸੀਂ ਇਹਨੂੰ ਸੁਕਾ ਕੇ ਰੱਖਣਾ, ਫਿਰ ਤੁਸੀਂ ਇਹਨੂੰ ਨਾ ਧੋਇਓ, ਮਤਲਬ ਕਿ ਤਾਂ ਕਿ ਜਦੋਂ ਵੀ ਵਰਤਣਾ ਹੋਵੇ ਉਹਦੇ ਵਿੱਚ ਦੀ ਥੋੜ੍ਹਾ ਜਿਹਾ ਪਾਣੀ ਵਿੱਚ ਦੀ ਕੱਢ ਲਓ ਤੇ ਠੀਕ ਆ। ਤੁਸੀਂ ਧੋ ਕੇ ਨਾ ਸੁਕਾਇਓ ਇਹਨੂੰ। ਧੋ ਕੇ ਸੁਕਾਉਣ ਦੇ ਨਾਲ ਨਾ ਕਈ ਵਾਰੀ ਮਾੜਾ ਮੋਟਾ ਕੋਈ ਗਿੱਲਾ ਰਹਿ ਜਾਂਦਾ ਤੇ ਉਹਨੂੰ ਉੱਲੀ ਲੱਗ ਜਾਂਦੀ ਆ ਫੁੱਲਾਂ ਨੂੰ। ਲਓ ਜੀ, ਆਪਾਂ ਇਹ ਗੁਲਾਬ ਦੀਆਂ ਪੱਤੀਆਂ ਨੂੰ ਕੱਲੀਆਂ ਕੱਲੀਆਂ ਨੂੰ ਕਰਦੇ ਆ ਤੇ ਕੱਪੜੇ ਤੇ ਵਿਛਾਉਂਦੇ ਆ। ਤੇ ਹਮੇਸ਼ਾ ਗੁਲਾਬ ਦੀਆਂ ਪੱਤੀਆਂ ਨੂੰ ਸਾਵੇਂ ਸੁਕਾਇਓ। ਇਹ ਦੇਸੀ ਗੁਲਾਬ ਆ ਜਿਹੜਾ ਆਪਣੇ ਇੰਡੀਆ ਦੇ ਵਿੱਚ ਹੁੰਦਾ ਸੀ। ਅਸੀਂ ਇੱਥੇ ਵੀ ਕੈਨੇਡਾ ਦੇ ਵਿੱਚ ਇੰਡੀਆ ਤੋਂ ਕਲਮਾਂ ਲੈ ਕੇ ਆਏ ਸੀ ਤੇ ਪਿਛਲੇ ਸਾਲ ਲਾਇਆ ਸੀ ਤੇ ਐਤਕੀ ਸਾਲ ਕਾਫੀ ਫੁੱਲ ਆ ਰਹੇ ਆ ਇਹਨੂੰ। ਇੱਥੇ ਫੁੱਲਾਂ ਦਾ ਸੀਜ਼ਨ ਵੀ ਫਿਰ ਬਹੁਤ ਵਧੀਆ ਵਾ। ਇੱਥੇ ਫੁੱਲ ਜੁਲਾਈ, ਅਗਸਤ, ਹੁਣ ਸਤੰਬਰ ਸ਼ੁਰੂ ਹੋ ਗਿਆ ਤੇ ਅਜੇ ਵੀ ਫੁੱਲ ਵਧੀਆ ਆਈ ਜਾਂਦੇ ਆ ਗੁਲਾਬ ਦੇ ਫੁੱਲ ਨੂੰ। ਦੇਸੀ ਗੁਲਾਬ ਪਹਿਲਾਂ ਤਾਂ ਇਹ ਗਾਰਡਨ ਦਾ ਸ਼ਿੰਗਾਰ ਬਣਿਆ ਰਹਿੰਦਾ ਤੇ ਫਿਰ ਆਪਾਂ ਇਹਨੂੰ ਆਪਾਂ ਨੂੰ ਬੈਨੀਫਿਟ ਮਿਲ ਜਾਂਦੇ ਆ ਇਹਦੇ ਗੁਲਾਬ ਦੇ ਫੁੱਲਾਂ ਤੋਂ। ਤੁਹਾਨੂੰ ਪਤਾ ਵੀ ਦੇਸੀ ਗੁਲਾਬ ਦੇ ਫੁੱਲਾਂ ਤੋਂ ਗੁਲਕੰਦ ਬਣਦੀ ਆ, ਰੂਹ ਅਫਜ਼ਾ ਬਣਦਾ ਵਾ, ਗੁਲਾਬ ਜਲ ਬਣਦਾ ਵਾ ਤੇ ਇਹਦੀ ਤੁਸੀਂ ਕਾਫੀ ਚੀਜ਼ਾਂ ਬਣਾ ਸਕਦੇ ਆ। ਦਾ ਪੇਟ ਦੀ ਗਰਮੀ ਨੂੰ ਚੱਕਣ ਵਾਸਤੇ ਇਹਦੀ ਚਟਨੀ ਵੀ ਬਣਾ ਸਕਦੇ ਆ ਤੁਸੀਂ। ਤੁਸੀਂ ਦੂਜੀ ਮਿਸ਼ਰੀ ਵਗੈਰਾ ਪਾ ਕੇ ਕੁਛ ਵੀ ਤੁਸੀਂ ਪਾਉਣਾ ਹੋਵੇ, ਆਪਣੀ ਪੇਟ ਦੀ ਗਰਮੀ ਆ ਜਾਂ ਫੇਸ 'ਤੇ ਗਲੋ ਵਗੈਰਾ ਲਿਆਉਣਾ, ਤੁਸੀਂ ਦੁੱਧ 'ਚ ਵੀ ਪਾ ਸਕਦੇ ਆ ਇਹਨੂੰ। ਚਟਨੀ ਬਣਾ ਕੇ ਇਹਨੂੰ ਤੁਸੀਂ ਦਹੀਂ ਵਿੱਚ ਵੀ ਪਾ ਸਕਦੇ ਆ। ਗੁਲਕੰਦ ਬਣਾ ਲਓ, ਰੂਹ ਰੂਹ ਅਫਜ਼ਾ ਬਣਾ ਲਓ, ਜੋ ਵੀ ਮਤਲਬ ਕਿ ਕਾਫੀ ਚੀਜ਼ਾਂ ਬਣਦੀਆਂ ਨੇ ਦੇਸੀ ਗੁਲਾਬ ਤੋਂ। ਇਹਨੂੰ ਘਰ ਦੇ ਵਿੱਚ ਤੁਸੀਂ ਜ਼ਰੂਰ ਲਾਓ, ਬਹੁਤ ਵਧੀਆ ਖੁਸ਼ਬੂ ਵੀ ਦਿੰਦਾ ਵਾ। ਇਹਦੇ ਦੇ ਆਹ ਖੁਸ਼ਬੂਦਾਰ ਅਤਰ ਵਗੈਰਾ ਵੀ ਬਣਦੇ ਆ, ਰੋਜ਼ ਦਾ ਵੀ ਅਤਰ ਹੁੰਦਾ ਵਾ। ਅਤੇ ਤੁਸੀਂ ਇਹਨੂੰ ਨਾ ਜਿਹੜੇ ਵੀ ਅਸੀਂ ਕੱਪੜੇ ਜਾਂ ਉਹਦੇ ਵਿੱਚ ਪਾ ਕੇ ਰੱਖਦੇ ਹਾਂ ਪੇਪਰ ਦੇ ਵਿੱਚ, ਅਤੇ ਕਾਫੀ ਟਾਈਮ ਉਹਦੇ ਵਿੱਚੋਂ ਖੁਸ਼ਬੂ ਨਹੀਂ ਜਾਂਦੀ। ਅਤੇ ਤੁਸੀਂ ਸੁੱਕੀਆਂ ਪੱਤੀਆਂ ਜੇ ਕਈ ਵਾਰੀ ਕਿਸੇ ਆਪਣੇ ਅਲਮਾਰੀ ਵਗੈਰਾ ਵਿੱਚ ਵੀ ਰੱਖਣੀਆਂ ਨੇ ਨਾ, ਤੇ ਤਾਂ ਵੀ ਬਹੁਤ ਵਧੀਆ ਖੁਸ਼ਬੂ ਰਹਿੰਦੀ ਹੈ ਇਹਦੀ। ਜਿਵੇਂ ਲਵੈਂਡਰ ਦੀ ਬਹੁਤ ਵਧੀਆ ਖੁਸ਼ਬੂ ਰਹਿੰਦੀ ਆ, ਅਤੇ ਇਵੇਂ ਇਹ ਗੁਲਾਬ ਦੀਆਂ ਪੱਤੀਆਂ ਦੀ ਵੀ ਬਹੁਤ ਵਧੀਆ। ਤੁਸੀਂ ਕੱਪੜੇ ਦੇ, ਕਾਟਨ ਦੇ ਕਿਸੇ ਵੀ ਪੇਪਰ ਦੇ ਵਿੱਚ ਲਪੇਟ ਕੇ ਸੁੱਕੀਆਂ ਪੱਤੀਆਂ ਰੱਖ ਦਿਓ ਅਤੇ ਬਹੁਤ ਹੀ ਵਧੀਆ ਮਹਿਕ ਆਊਗੀ ਤੁਹਾਡੀ ਅਲਮਾਰੀ ਦੇ ਵਿੱਚ। ਇਹ ਕੁਦਰਤੀ ਮਤਲਬ ਕਿ ਜਿੱਦਾਂ ਇਹਦਾ ਮਹਿਕ ਹਮੇਸ਼ਾ ਹੀ ਆਉਂਦੀ ਰਹਿੰਦੀ ਹੈ ਇਹਦੀ, ਚਾਹੇ ਸੁੱਕ ਜਾਵੇ ਅਤੇ ਚਾਹੇ ਇਹ ਤਾਜ਼ਾ ਹੋਵੇ। ਲਓ ਜੀ, ਅਸੀਂ ਆਹ ਤਾਜ਼ੀਆਂ ਗੁਲਾਬ ਦੀਆਂ ਪੱਤੀਆਂ ਲੈ ਲਈਆਂ ਅਤੇ ਇਹਨਾਂ ਨੂੰ ਅਸੀਂ ਛਾਵੇਂ ਸੁਕਾਉਣਾ ਵਾ, ਇਹਨਾਂ ਨੂੰ ਧੁੱਪੇ ਨਹੀਂ ਸੁਕਾਉਣਾ ਵਾ।
ਤੇ ਜਦੋਂ ਤੁਸੀਂ ਸੁਕਾ ਕੇ ਰੱਖਣਾ ਤੇ ਕਦੇ ਵੀ ਇਹਨੂੰ ਧੋਣਾ ਨਹੀਂ ਪੈਂਦਾ। ਵੱਧ ਤੋਂ ਵੱਧ ਜੇ ਤੁਸੀਂ ਕਰਨਾ ਤਾਂ ਕਾਟਨ ਦੇ ਕੱਪੜੇ ਦੇ ਨਾਲ ਹੀ ਇਹਨੂੰ, ਜਦੋਂ ਇਹ ਸੁੱਕ ਗਈਆਂ ਪੱਤੀਆਂ ਤਿੰਨ ਚਾਰ ਦਿਨਾਂ ਦੇ ਵਿੱਚ ਅੰਦਰ ਹੀ ਤੁਸੀਂ ਸੁਕਾਉਣੀਆਂ ਨੇ ਇਹਨੂੰ ਧੁੱਪ ਦੇ ਵਿੱਚ, ਫਿਰ ਇਹਦੀ ਖੁਸ਼ਬੂ ਉੱਡ ਜਾਂਦੀ ਆ। ਲਓ ਜੀ, ਅਸੀਂ ਇਹ ਗੁਲਾਬ ਦੀਆਂ ਪੱਤੀਆਂ ਸੁੱਕਣੀਆਂ ਪਾ ਦਿੱਤੀਆਂ, ਕਿਉਂਕਿ ਅਸੀਂ ਤਾਂ ਪਹਿਲਾਂ ਵੀ ਸੁਕਾਈਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਂਦੇ ਹਾਂ ਜੀ, ਜਦੋਂ ਗੁਲਾਬ ਦੀਆਂ ਪੱਤੀਆਂ ਸੁੱਕ ਜਾਂਦੀਆਂ ਨੇ ਤੇ ਉਦੋਂ ਇਹ ਬਿਲਕੁਲ ਇਹਦਾ ਖੜਕਣ ਲੱਗ ਜਾਂਦੀਆਂ ਨੇ, ਤੇ ਇਹਨਾਂ ਦਾ ਆਹ ਜਿੱਥੇ ਇਹ ਰੈੱਡ ਕਲਰ ਹੁੰਦਾ ਵਾ ਤੇ ਉੱਥੇ ਮੈਰੂਨ ਕਲਰ ਬਣ ਜਾਂਦਾ ਵਾ। ਤੁਸੀਂ ਘਰ ਵਿੱਚ ਇਹ ਗੁਲਾਬ ਦੀਆਂ ਪੱਤੀਆਂ ਜ਼ਰੂਰ ਸੁਕਾਓ। ਵੈਸੇ ਤਾਂ ਬਾਜ਼ਾਰਾਂ ਵਿੱਚ, ਗਰੋਸਰੀ ਸਟੋਰਾਂ ਵਿੱਚ ਵੀ ਮਿਲ ਜਾਂਦੀਆਂ ਨੇ, ਤੇ ਪਰ ਜੇ ਤਾਂ ਤੁਸੀਂ ਘਰ ਵਿੱਚ ਇੱਕ ਗੁਲਾਬ ਦਾ ਬੂਟਾ, ਦੋ ਇੱਕ ਦੋ ਬੂਟੇ ਲਾ ਲਓ ਤਾਂ ਤੁਹਾਡੇ ਆਪਦੇ ਘਰ ਜੋਗੇ ਗੁਲਾਬ ਦੀਆਂ ਪੱਤੀਆਂ ਤੁਹਾਨੂੰ ਮੁੱਕਦੀਆਂ ਨਹੀਂ, ਤੇ ਇਹ ਬਹੁਤ ਹੀ ਬੈਨੀਫਿਟ ਨੇ ਇਹਦੇ। ਲਓ ਜੀ, ਸਾਡੀਆਂ ਗੁਲਾਬ ਦੀਆਂ ਪੱਤੀਆਂ ਵੀ ਅਸੀਂ ਸੁੱਕਣੀਆਂ ਪਾ ਦਿੱਤੀਆਂ ਤੇ ਸੁੱਕੀਆਂ ਹੋਈਆਂ ਵੀ ਸਾਡੇ ਕੋਲ ਹੈਗੀਆਂ ਨੇ। ਆਹ ਆਪਣੀ ਬੂਰਾ ਖੰਡ ਆ ਜੀ ਬਣ ਕੇ ਤਿਆਰ ਹੋ ਗਈ, ਆਹ ਆਪਣੀਆਂ ਮਿਰਚਾਂ ਬਣ ਕੇ ਤਿਆਰ ਹੋ ਗਈਆਂ, ਤੇ ਇਹ ਆਪਣੀਆਂ ਗੁਲਾਬ ਦੀਆਂ ਪੱਤੀਆਂ ਆਪਣੀਆਂ ਸੁੱਕਣੀਆਂ ਪਾ ਦਿੱਤੀਆਂ, ਜਿਹੜੀਆਂ ਕਿ ਤਿੰਨ ਚਾਰ ਦਿਨਾਂ ਦੇ ਬਾਅਦ ਇਹ ਇੱਦਾਂ ਦੀਆਂ ਬਣ ਜਾਣੀਆਂ ਨੇ ਸੁੱਕ ਕੇ, ਬਿਲਕੁਲ ਥੋੜ੍ਹੀਆਂ ਰਹਿ ਜਾਣੀਆਂ ਨੇ। ਤੁਸੀਂ ਸਾਰੀਆਂ ਚੀਜ਼ਾਂ ਘਰੇ ਬਣਾ ਕੇ ਦੇਖਿਓ ਤੇ ਫਿਰ ਦੇਖਿਓ ਜਿਹੜੇ ਬਾਜ਼ਾਰ ਦੀਆਂ ਚੀਜ਼ਾਂ ਤੇ ਘਰ ਦੀਆਂ ਚੀਜ਼ਾਂ ਦੇ ਵਿੱਚ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਆ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਣਾ। ਧੰਨਵਾਦ ਜੀ।